ਯਾਦਾਂ ਦੇ ਪਰਛਾਵੇਂ ਲੈ ਕੇ ਆਖਰੀ ਭਾਗ ਆਏ ਹਾਂ ਜੀ। ਇਸ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣਿਓ, ਕਿਉਂਕਿ ਬਹੁਤ ਹੀ ਸੋਹਣੀ ਕਹਾਣੀ ਆ ਤੇ ਸਿੱਖਿਆਦਾਇਕ ਵੀ ਆ, ਤੇ ਐਂਡ ਤੇ ਲੇਖਿਕਾ ਨੇ ਕੁਝ ਸਿੱਖਿਆ ਵੀ ਦਿੱਤੀ ਆ, ਇਸ ਕਰਕੇ ਅਖੀਰ ਤੱਕ ਜ਼ਰੂਰ ਸੁਣਿਓ। ਚਲੋ ਜੀ, ਸ਼ੁਰੂ ਕਰਦੇ ਹਾਂ ਕਹਾਣੀ। ਮੰਨਤ ਨੇ ਬਾਗੀ ਦੇ ਕੋਲ ਜਾ ਕੇ ਸਕੂਟੀ ਖੜ੍ਹੀ ਕੀਤੀ ਤੇ ਬਾਗੀ ਦਾ ਹਾਲ ਚਾਲ ਪੁੱਛਣ ਲੱਗੀ ਤੇ ਉਹਦੇ ਬੱਚਿਆਂ ਬਾਰੇ ਪੁੱਛਣ ਲੱਗੀ। ਫਿਰ ਆਖਦੀ ਕਿ ਅੰਕਲ, ਮੈਂ ਇੱਕ ਗੱਲ ਪੁੱਛਣੀ ਹਾਂ ਤੁਹਾਡੇ ਕੋਲੋਂ, ਤੁਸੀਂ ਮੇਰੀ ਬਲਬੀਰੋ ਚਾਚੀ ਨਾਲ ਇੰਨਾ ਵੱਡਾ ਧੋਖਾ ਕਿਉਂ ਕੀਤਾ? ਬਾਗੀ ਪੁੱਛਦਾ, ਕੌਣ ਬਲਬੀਰੋ ਚਾਚੀ? ਮੰਨਤ ਕਹਿੰਦੀ, ਬੀਰੋ, ਜਿਹਨੂੰ ਤੁਸੀਂ ਵਿਆਹ ਦਾ ਲਾਰਾ ਲਗਾਇਆ ਤੇ ਬਾਅਦ ਵਿੱਚ ਆਪ ਕਨੇਡਾ ਚਲੇ ਗਏ। ਬਾਗੀ ਕਹਿੰਦਾ, ਬੀਰੋ ਕਿਵੇਂ ਹੈ, ਠੀਕ ਹੈ? ਮੈਂ ਕੋਈ ਧੋਖਾ ਨਹੀਂ ਕੀਤਾ ਉਹਦੇ ਨਾਲ। ਹਾਂ, ਮੈਂ ਉਹਨੂੰ ਦੱਸ ਕੇ ਨਹੀਂ ਸੀ ਗਿਆ ਕਨੇਡਾ, ਪਰ ਮੈਂ ਕੋਈ ਧੋਖਾ ਨਹੀਂ ਕੀਤਾ ਉਹਦੇ ਨਾਲ। ਮੈਂ ਇੱਕ ਵਾਰ ਉਸਨੂੰ ਮਿਲਣਾ ਚਾਹੁੰਦਾ ਆਂ ਤੇ ਸਾਰੀ ਗੱਲ ਉਸਨੂੰ ਦੱਸਣੀ ਚਾਹੁੰਦਾ ਆਂ ਕੀ ਮੈਂ ਕੋਈ ਧੋਖਾ ਨਹੀਂ ਕੀਤਾ ਉਸ ਨਾਲ। ਮੰਨਤ ਕਹਿੰਦੀ, ਬਲਬੀਰੋ ਚਾਚੀ ਬਿਮਾਰ ਰਹਿੰਦੀ ਆ, ਮਾਨੋ ਦੁੱਖ ਨੇ ਹੀ ਖਾ ਲਈ, ਦਿਲ ਦੀ ਬਿਮਾਰੀ ਲੱਗੀ ਆ, ਆਪਰੇਸ਼ਨ ਹੋਣਾ, ਪਰ ਇੰਨਾ ਪੈਸਾ ਨਹੀਂ ਕੋਲ। ਮੁੰਡਾ ਨਸ਼ੇ ਪੱਤੇ ਕਰਦਾ, ਚਾਚੀ ਦੀ ਕੋਈ ਗੱਲ ਨਹੀਂ ਸੁਣਦਾ ਉਹ, ਪਰ ਨੂੰਹ ਉਹਦੀ ਬਹੁਤ ਚੰਗੀ ਆ। ਬਾਗੀ ਕਹਿੰਦਾ, ਅੱਛਾ, ਬੀਰੋ ਸੱਸ ਵੀ ਬਣ ਗਈ? ਮੰਨਤ ਕਹਿੰਦੀ, ਹਾਂਜੀ, ਤੇ ਦਾਦੀ ਵੀ, ਇੱਕ ਪਿਆਰੀ ਧੀ ਸੀਰਤ ਦੀ। ਮੈਂ ਬਲਬੀਰੋ ਚਾਚੀ ਨਾਲ ਤੁਹਾਨੂੰ ਜ਼ਰੂਰ ਮਿਲਾਉਂਗੀ। ਇੰਨਾ ਆਖ ਮੰਨਤ ਆਪਣੇ ਸਕੂਲ ਚਲੀ ਗਈ। ਉਹ ਸੋਚ ਰਹੀ ਸੀ ਕਿ ਬਾਗੀ ਅੰਕਲ ਦਿਲ ਦੇ ਬਹੁਤ ਚੰਗੇ ਇਨਸਾਨ ਹਨ, ਸਾਰਾ ਪਿੰਡ ਉਹਨਾਂ ਦਾ ਬਹੁਤ ਮਾਣ ਸਤਿਕਾਰ ਕਰਦਾ ਹੈ, ਉਹ ਧੋਖਾ ਤੇ ਨਹੀਂ ਦੇ ਸਕਦੇ ਬਲਬੀਰੋ ਚਾਚੀ ਨੂੰ। ਸ਼ਾਮ ਨੂੰ ਮੰਨਤ ਬਲਬੀਰੋ ਚਾਚੀ ਨੂੰ ਮਿਲਣ ਉਹਦੇ ਘਰ ਗਈ। ਆਖਦੀ ਕਿ ਚਾਚੀ, ਕੀ ਹਾਲ ਆ? ਬਲਬੀਰੋ ਆਖਦੀ, ਹਾਲ ਕੀ ਹੋਣਾ, ਜਦੋਂ ਮਾੜਾ ਸਮਾਂ ਆਉਂਦਾ ਰਿਸ਼ਤੇਦਾਰ ਵੀ ਮੂੰਹ ਮੋੜ ਲੈਂਦੇ ਆ। ਇਹੋ ਮਿੰਦੋ ਭੈਣ ਇੰਨਾ ਕਰਦੀ ਹੁੰਦੀ ਸੀ ਸਾਡੇ ਨਾਲ, ਹੁਣ ਰੁੱਸ ਕੇ ਬੈਠ ਗਈ ਕਿ ਮੈਂ ਆਪਰੇਸ਼ਨ ਲਈ ਪੈਸੇ ਨਾ ਮੰਗ ਲਵਾਂ ਉਹਦੇ ਕੋਲੋਂ।
ਮੰਨਤ ਕਹਿੰਦੀ, ਚਾਚੀ ਤੂੰ ਛੱਡ ਪਰੇ ਮਿੰਦੋ ਭੂਆ ਦੀਆਂ ਗੱਲਾਂ, ਮੈਨੂੰ ਅੱਜ ਬਾਗੀ ਅੰਕਲ ਮਿਲੇ ਸੀ। ਬਲਬੀਰੋ ਕਹਿੰਦੀ, ਹਾਏ, ਕੋਈ ਗੱਲ ਤੇ ਨਹੀਂ ਕੀਤੀ ਤੂੰ ਮੇਰੇ ਬਾਰੇ ਉਹਦੇ ਨਾਲ? ਮੰਨਤ ਕਹਿੰਦੀ, ਮੈਂ ਸਾਰੀ ਗੱਲ ਕੀਤੀ ਆ। ਉਹ ਆਖ ਰਹੇ ਕਿ ਉਹਨਾਂ ਕੋਈ ਧੋਖਾ ਨਹੀਂ ਕੀਤਾ ਤੁਹਾਡੇ ਨਾਲ। ਉਹ ਇੱਕ ਵਾਰ ਤੁਹਾਨੂੰ ਮਿਲਣਾ ਚਾਹੁੰਦੇ ਤੇ ਆਪਣੀ ਸਾਰੀ ਗੱਲ ਦੱਸਣੀ ਚਾਹੁੰਦੇ ਆ। ਬਲਬੀਰੋ ਕਹਿੰਦੀ, ਨਹੀਂ ਨਹੀਂ, ਮੈਂ ਨਹੀਂ ਮਿਲਣਾ ਉਹਨੂੰ। ਜੀਤਾ ਤੇ ਪਹਿਲਾਂ ਹੀ ਮੈਨੂੰ ਮਾੜੀ ਸਮਝਦਾ, ਹੁਣ ਮੇਰੀ ਨੂੰਹ ਨੂੰ ਜੇਕਰ ਕੋਈ ਗੱਲ ਪਤਾ ਚੱਲੀ ਤੇ ਉਹਦੀਆਂ ਨਜ਼ਰਾਂ ਵਿੱਚ ਵੀ ਮੈਂ ਡਿੱਗ ਜਾਊਂਗੀ। ਮੰਨਤ ਕਹਿੰਦੀ, ਉਹਨਾਂ ਨੂੰ ਕੁਝ ਨਹੀਂ ਦੱਸਣਾ ਆਪਾਂ। ਮੈਂ ਕਹੂੰਗੀ ਕਿ ਨੇੜੇ ਦੇ ਪਿੰਡ ਦੇਸੀ ਦਵਾਈ ਦਿੰਦੇ ਆ ਹਰ ਰੋਗ ਲਈ ਤੇ ਮੈਂ ਤੁਹਾਨੂੰ ਆਪਣੇ ਨਾਲ ਲੈ ਕੇ ਚਲੀ ਜਾਊਂਗੀ। ਮੰਨਤ ਭੋਲੀ ਨੂੰ ਆਖਦੀ ਕਿ ਭਾਬੀ, ਮੈਂ ਚਾਚੀ ਨੂੰ ਦੇਸੀ ਦਵਾਈ ਦਵਾ ਕੇ ਲਿਆਉਣੀ ਆ, ਸਵੇਰੇ ਆਪਣੇ ਨਾਲ ਹੀ ਲੈ ਜਾਊਂਗੀ ਤੇ ਦੁਪਹਿਰ ਨੂੰ ਛੱਡ ਜਾਊਂਗੀ। ਇੰਨਾ ਆਖ ਮੰਨਤ ਆਪਣੇ ਘਰੇ ਚਲੀ ਗਈ ਤੇ ਬਲਵੀਰੋ ਸੋਚਾਂ ਵਿੱਚ ਡੁੱਬ ਗਈ। ਉਹ ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖਣ ਉੱਠੀ, ਜੋ ਕਿ ਚਿੰਤਾ ਫਿਕਰਾਂ ਨਾਲ ਸਮੇਂ ਤੋਂ ਪਹਿਲਾਂ ਹੀ ਮੁਰਝਾ ਗਿਆ ਸੀ ਤੇ ਪਹਿਲਾਂ ਵਾਂਗ ਕੋਈ ਰੂਪ ਰੰਗ ਨਹੀਂ ਸੀ ਰਿਹਾ ਹੁਣ। ਮੰਨਤ ਸਵੇਰ ਨੂੰ ਫਿਰ ਆਖਣ ਲੱਗੀ ਕਿ ਚਾਚੀ ਤਿਆਰ ਹੋ ਜਾ, ਅੱਜ ਚੱਲਦੇ ਆਂ ਅਸੀਂ। ਬਲਬੀਰੋ ਆਖਦੀ, ਮੈਂ ਕਿਹਾ ਰਹਿਣ ਦਿੰਨੇ ਆਂ। ਭੋਲੀ ਕਹਿੰਦੀ, ਚਲੇ ਜਾ ਮੰਮੀ, ਦਵਾਈ ਲੈ ਆ। ਬਲਬੀਰੋ ਆਖਦੀ, ਠੀਕ ਆ। ਮੰਨਤ ਬਲਬੀਰੋ ਨੂੰ ਸਕੂਟੀ ਤੇ ਬਿਠਾ ਕੇ ਬਾਗੀ ਦੇ ਪਿੰਡ ਨੂੰ ਜਾਂਦੀ। ਬਾਗੀ ਦੀ ਹਵੇਲੀ ਅੱਗਿਓਂ ਲੰਘਦੀ ਨੂੰ ਆਪਣੇ ਸਕੂਲ ਦੇ ਦਿਨ ਯਾਦ ਆਉਂਦੇ। ਬਾਗੀ ਦੀ ਹਵੇਲੀ ਤੋਂ ਸਕੂਲ ਦਾ ਰਸਤਾ ਤੇ ਉਹੀ ਸੀ, ਪਰ ਇੰਨੇ ਸਾਲਾਂ ਬਾਅਦ ਬਹੁਤ ਕੁਝ ਬਦਲ ਚੁੱਕਾ ਸੀ। ਲੋਕਾਂ ਦੇ ਨਵੇਂ-ਨਵੇਂ ਮਕਾਨ ਬਣ ਚੁੱਕੇ ਸਨ, ਪਰ ਬਾਗੀ ਦੇ ਚਾਚੇ ਦਾ ਘਰ ਉਵੇਂ ਦਾ ਉਵੇਂ ਹੀ ਸੀ, ਜਿੱਥੇ ਉਹ ਤੇ ਬਾਗੀ ਮਿਲਿਆ ਕਰਦੇ ਸਨ। ਸਕੂਲ ਪਹੁੰਚ ਮੰਨਤ ਨੇ ਬਾਗੀ ਨੂੰ ਫੋਨ ਕੀਤਾ ਤੇ ਉੱਥੇ ਹੀ ਬੁਲਾ ਲਿਆ। ਬਾਗੀ ਬਹੁਤ ਹੀ ਦਾਨੀ ਸੱਜਣ ਸੀ। ਉਹਨੇ ਸਕੂਲ ਦੀ ਇਮਾਰਤ ਵੀ ਬਹੁਤ ਸੋਹਣੀ ਬਣਾ ਦਿੱਤੀ ਸੀ। ਮੰਨਤ ਬਲਬੀਰੋ ਨੂੰ ਇੱਕ ਕਮਰੇ ਵਿੱਚ ਲੈ ਗਈ ਤੇ ਬਾਗੀ ਵੀ ਆ ਗਿਆ। ਬਲਬੀਰੋ ਦੀ ਨਿਗਾਹ ਜਦੋਂ ਉਹਦੇ ਤੇ ਪਈ ਤੇ ਉਹ ਉੱਠ ਖੜ੍ਹੀ ਹੋ ਗਈ। ਬਾਗੀ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ ਸੀ ਤੇ ਨੀਲੇ ਰੰਗ ਦੀ ਪੱਗ ਬੰਨ੍ਹੀ ਹੋਈ ਸੀ। ਉਹ ਆਪਣੇ ਸਕੂਲ ਦੇ ਦਿਨਾਂ ਨਾਲੋਂ ਵੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ।
ਬਾਗੀ ਜਦੋਂ ਅੰਦਰ ਆਇਆ ਤੇ ਉਹਨੇ ਬਲਬੀਰੋ ਨੂੰ ਦੇਖ ਦੋਨੇ ਹੱਥ ਜੋੜੇ ਤੇ ਬਲਬੀਰੋ ਨੂੰ ਦੇਖ ਉਹਦੇ ਮੂੰਹੋਂ ਨਿਕਲਿਆ, ਕੀ ਹਾਲ ਬਣਾ ਲਿਆ ਤੂੰ ਆਪਣਾ। ਮੰਨਤ ਉਹਨਾਂ ਨੂੰ ਛੱਡ ਉੱਥੇ ਆਪ ਬਾਹਰ ਆ ਗਈ। ਬਾਕੀ ਸਟਾਫ ਨੂੰ ਕਿਹਾ ਹੋਇਆ ਸੀ ਕਿ ਬਾਗੀ ਅੰਕਲ ਤੇ ਹਰ ਕਿਸੇ ਦੀ ਮਦਦ ਕਰਦੇ ਆ, ਉਹਨਾਂ ਨੇ ਕਿਸੇ ਦੀ ਮਦਦ ਕਰਨੀ ਹੈ, ਇਸ ਲਈ ਉਹਨਾਂ ਨੂੰ ਇੱਥੇ ਬੁਲਾਇਆ। ਬਲਬੀਰੋ ਕੁਝ ਨਾ ਬੋਲੀ ਤੇ ਬਾਗੀ ਨੇ ਕਿਹਾ ਕਿ ਮੇਰਾ ਪੁੱਤ ਕਿਵੇਂ ਹੈ? ਬਲਬੀਰੋ ਕਹਿੰਦੀ, 26 ਸਾਲ ਬਾਅਦ ਪੁੱਤ ਦਾ ਚੇਤਾ ਆ ਗਿਆ ਤੈਨੂੰ? ਪਹਿਲਾਂ ਤੇ ਕਦੇ ਸਾਰ ਨਹੀਂ ਪੁੱਛੀ ਮੇਰੀ। ਲੋਕਾਂ ਦੀਆਂ ਨਜ਼ਰਾਂ ਵਿੱਚ ਮੈਂ ਗਿਰ ਗਈ, ਇੱਥੋਂ ਤੱਕ ਕਿ ਆਪਣੇ ਪੁੱਤ ਦੀਆਂ ਨਜ਼ਰਾਂ ਵਿੱਚ ਵੀ। ਮੈਂ ਤੈਨੂੰ ਪਿਆਰ ਕੀਤਾ, ਤੂੰ ਮੈਨੂੰ ਧੋਖਾ ਦਿੱਤਾ ਤੇ ਉਹ ਆਦਮੀ ਜਿਸ ਨਾਲ ਮੇਰਾ ਵਿਆਹ ਕਰ ਦਿੱਤਾ ਗਿਆ, ਉਹਨੇ ਮੈਨੂੰ ਕਦੇ ਵੀ ਛੂਹਿਆ ਤੱਕ ਨਹੀਂ, ਮੇਰੀ ਹਰ ਖੁਸ਼ੀ ਦਾ ਖਿਆਲ ਰੱਖਿਆ। ਭਾਵੇਂ ਉਸਦੇ ਕੋਲ ਪੈਸਾ ਨਹੀਂ ਸੀ, ਫਿਰ ਵੀ ਤੇਰੇ ਪੁੱਤ ਲਈ ਲੋਕਾਂ ਦੀਆਂ ਗੰਦੀਆਂ ਗੰਦੀਆਂ ਗੱਲਾਂ ਨੂੰ ਹੱਸ-ਹੱਸ ਸੁਣਦਾ ਰਿਹਾ। ਉਹ ਤੇਰੇ ਨਾਲੋਂ ਕਿਤੇ ਵੱਧ ਚੰਗਾ ਨਿਕਲਿਆ। ਬਾਗੀ ਕਹਿੰਦਾ, ਹਾਂ, ਉਹ ਬਹੁਤ ਚੰਗਾ ਹੈ, ਨਹੀਂ ਤੇ ਕੌਣ ਕਿਸੇ ਦੇ ਬੱਚੇ ਨੂੰ ਆਪਣਾ ਨਾਮ ਦਿੰਦਾ ਹੈ? ਬਲਬੀਰੋ ਕਹਿੰਦੀ, ਚੰਗਾ ਹੈ ਨਹੀਂ, ਚੰਗਾ ਸੀ, ਉਹ ਹੁਣ ਨਹੀਂ ਰਿਹਾ। ਬਾਗੀ ਕਹਿੰਦਾ, ਅੱਛਾ ਬਲਬੀਰੋ, ਹੁਣ ਮੇਰੀ ਗੱਲ ਵੀ ਸੁਣ ਲੈ, ਤੂੰ ਆਪਣੀ ਜਗ੍ਹਾ ਠੀਕ ਆ, ਤੂੰ ਬਹੁਤ ਦੁੱਖ ਦੇਖੇ ਆ, ਮੈਂ ਮੰਨਦਾ, ਪਰ ਮੈਂ ਕੋਈ ਧੋਖੇਬਾਜ਼ ਨਹੀਂ ਹਾਂ। ਇੱਕ ਗਲਤੀ ਮੇਰੇ ਕੋਲੋਂ ਜ਼ਰੂਰ ਹੋਈ ਸੀ ਕਿ ਮੈਂ ਤੈਨੂੰ ਬਿਨਾਂ ਦੱਸੇ ਹੀ ਕਨੇਡਾ ਚਲੇ ਗਿਆ। ਬਾਗੀ ਆਖਦਾ, ਕਨੇਡਾ ਪਹੁੰਚ ਕੇ ਮੈਂ ਆਪਣੇ ਬਾਪ ਨੂੰ ਕਿਹਾ ਸੀ ਕਿ ਉਹ ਰਿਸ਼ਤੇਦਾਰ ਕੁੜੀ ਨਾਲ ਮੈਂ ਨਕਲੀ ਵਿਆਹ ਕਰਵਾ ਕੇ ਉਸਨੂੰ ਕਨੇਡਾ ਬੁਲਾ ਲੈਨਾ ਤੇ ਅਸਲੀ ਵਿਆਹ ਮੈਂ ਬੀਰੋ ਨਾਲ ਹੀ ਕਰਾਂਗਾ। ਮੇਰੇ ਬਾਪ ਨੇ ਹਾਂ ਕਰ ਦਿੱਤੀ ਤੇ ਮੈਂ ਝੱਟ ਚਿੱਠੀ ਆਪਣੇ ਦੋਸਤ ਨੂੰ ਲਿਖੀ ਜਿਹੜਾ ਮੇਰੇ ਪਿੰਡ ਦਾ ਸੀ। ਉਹਦੀ ਥੋੜ੍ਹੇ ਦਿਨਾਂ ਬਾਅਦ ਮੈਨੂੰ ਚਿੱਠੀ ਮਿਲੀ ਤੇ ਉਸਨੇ ਲਿਖਿਆ ਸੀ ਕਿ ਬੀਰੋ ਦਾ ਵਿਆਹ ਉਹਦੇ ਘਰਦਿਆਂ ਨੇ ਇੱਕ ਅਮਲੀ ਜਿਹੇ ਨਾਲ ਕਰ ਦਿੱਤਾ। ਮੈਨੂੰ ਬਹੁਤ ਹੈਰਾਨੀ ਹੋਈ ਇਹੋ ਸੁਣ। ਮੈਨੂੰ ਸੱਚੀਂ ਬੱਚੇ ਵਾਲੀ ਗੱਲ ਦਾ ਨਹੀਂ ਸੀ ਪਤਾ ਉਦੋਂ।
ਮੈਂ ਥੋੜ੍ਹੇ ਸਾਲਾਂ ਬਾਅਦ ਵਿਆਹ ਕਰਵਾ ਲਿਆ, ਜਿੱਥੇ ਮੇਰਾ ਬਾਪੂ ਆਖਦਾ ਸੀ, ਮੇਰਾ ਮੁੜ ਪੰਜਾਬ ਆਉਣ ਨੂੰ ਦਿਲ ਹੀ ਨਾ ਕੀਤਾ। ਮੇਰਾ ਬਾਪ ਬਹੁਤ ਬਿਮਾਰ ਰਹਿਣ ਲੱਗਾ ਤੇ ਉਹਨੇ ਮੈਨੂੰ ਇੱਕ ਦਿਨ ਆਪਣੇ ਕੋਲ ਬਿਠਾ ਕੇ ਕਿਹਾ, ਬਾਗੀ, ਮੈਨੂੰ ਮਾਫ਼ ਕਰ ਦੇਵੀਂ, ਮੈਂ ਤੈਨੂੰ ਬੀਰੋ ਤੋਂ ਦੂਰ ਕੀਤਾ। ਉਹ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਸੀ। ਉਹਦਾ ਬਾਪ ਮੇਰੇ ਕੋਲ ਆਇਆ ਸੀ, ਪਰ ਮੈਂ ਉਹਨਾਂ ਨੂੰ ਝੂਠ ਬੋਲ ਤੈਨੂੰ ਕਨੇਡਾ ਲੈ ਕੇ ਆ ਗਿਆ। ਉਹਨਾਂ ਨੇ ਬੀਰੋ ਨੂੰ ਕਿਸੇ ਅਮਲੀ ਜਿਹੇ ਆਦਮੀ ਦੇ ਨਾਲ ਵਿਆਹ ਦਿੱਤਾ, ਜਿਹੜਾ ਮੇਰੇ ਦੋਸਤ ਸ਼ਮਸ਼ੇਰ ਦੇ ਪਿੰਡ ਦਾ ਸੀ। ਸ਼ਮਸ਼ੇਰ ਤੋਂ ਮੈਨੂੰ ਪਤਾ ਲੱਗਾ ਕਿ ਬੀਰੋ ਦੇ ਇੱਕ ਮੁੰਡਾ ਆ। ਮੈਂ ਇਹੋ ਸੁਣ ਅੱਖਾਂ ਭਰ ਲਈਆਂ ਤੇ ਆਖਣ ਲੱਗਾ, ਬਾਪੂ ਜੀ, ਇਹੋ ਤੁਸੀਂ ਕੀ ਕੀਤਾ? ਹੁਣ ਬਹੁਤ ਦੇਰ ਹੋ ਗਈ ਆ ਸ਼ਾਇਦ, ਪਰ ਮੈਂ ਆਪਣੇ ਪੁੱਤ ਨੂੰ ਇੱਕ ਵਾਰ ਦੇਖਣਾ ਚਾਹੁੰਦਾ ਆਂ। ਮੇਰੇ ਬਾਪੂ ਤੇ ਥੋੜ੍ਹੇ ਮਹੀਨਿਆਂ ਬਾਅਦ ਚੱਲ ਬਸੇ ਤੇ ਮਾਂ ਤੇ ਪਹਿਲਾਂ ਹੀ ਨਹੀਂ ਸੀ ਰਹੀ। ਥੋੜ੍ਹੇ ਮਹੀਨਿਆਂ ਬਾਅਦ ਮੈਂ ਆਪਣੀ ਘਰਵਾਲੀ ਨਾਲ ਆਪਣੇ ਪਿੰਡ ਪਹੁੰਚਾ। ਮੈਂ ਆਪਣੇ ਦੋਸਤ ਨਾਲ ਤੇਰੇ ਸਹੁਰੇ ਪਿੰਡ ਗਿਆ। ਉਹਨੇ ਮੈਨੂੰ ਦੱਸਿਆ ਕਿ ਬੀਰੋ ਇਹੋ ਘਰ ਵਿਆਹੀ ਆ। ਘਰ ਦੀ ਹਾਲਤ ਦੇਖ ਮੈਨੂੰ ਲੱਗਾ ਕਿ ਬੀਰੋ ਇੰਨੀ ਗਰੀਬੀ ਵਿੱਚ ਦਿਨ ਕੱਟ ਰਹੀ ਆ। ਇੰਨੇ ਨੂੰ ਤੇਰਾ ਘਰ ਵਾਲਾ ਭੂਰਾ ਛੋਟੇ ਬੱਚੇ ਨੂੰ ਚੁੱਕੀ ਘਰੋਂ ਬਾਹਰ ਨਿਕਲਿਆ। ਮੇਰੇ ਦੋਸਤ ਨੇ ਦੱਸਿਆ ਕਿ ਇਹੋ ਆ ਉਹਦਾ ਘਰ ਵਾਲਾ ਤੇ ਇਹੋ ਆ ਉਹਦਾ ਬੱਚਾ। ਮੇਰਾ ਦਿਲ ਕਰਦਾ ਸੀ ਮੈਂ ਆਪਣੇ ਬੱਚੇ ਨੂੰ ਚੁੱਕ ਕੇ ਲਾਡ ਲਡਾਵਾਂ। ਮੈਂ ਗੱਡੀ ਵਿੱਚੋਂ ਉਤਰ ਭੂਰੇ ਨੂੰ ਕਿਹਾ ਕਿ ਅਸੀਂ ਸ਼ਮਸ਼ੇਰ ਸਿੰਘ ਦੇ ਘਰ ਜਾਣਾ ਆ, ਤੁਸੀਂ ਸਾਨੂੰ ਪਤਾ ਦੱਸ ਸਕਦੇ ਹੋ ਉਸ ਘਰ ਦਾ? ਭੂਰਾ ਆਖਦਾ, ਉਹਦਾ ਘਰ ਕਾਹਦਾ, ਮਹਿਲ ਆ ਉਹ ਤਾਂ, ਉਹ ਤੇ ਪਿੰਡ ਦੇ ਬਾਹਰ-ਬਾਹਰ ਆ, ਦੂਰੋਂ ਹੀ ਪਹਿਚਾਣ ਹੋ ਜਾਣਾ ਤੁਹਾਡੇ ਕੋਲੋਂ। ਮੈਂ ਕਿਹਾ, ਤੁਹਾਡਾ ਬੱਚਾ ਬਹੁਤ ਪਿਆਰਾ ਆ। ਭੂਰਾ ਆਖਦਾ, ਹਾਂਜੀ ਉਹ ਤੇ ਹੈ ਜੀ, ਮੇਰੀ ਜਾਨ ਆ ਇਹੋ ਬੱਚਾ ਤੇ। ਉਹ ਬੱਚੇ ਨੂੰ ਚੁੰਮਣ ਲੱਗ ਪਿਆ। ਸੋ ਕਿਹਾ ਕਿ ਜੇਕਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤੇ ਮੈਂ ਵੀ ਚੁੱਕ ਕੇ ਦੇਖ ਲਵਾਂ ਇਹਨੂੰ। ਭੂਰਾ ਆਖਦਾ, ਹਾਂ ਹਾਂ। ਮੈਂ ਥੋੜ੍ਹੀ ਦੇਰ ਬੱਚਾ ਚੁੱਕ ਭੂਰੇ ਨੂੰ ਵਾਪਸ ਫੜਾ ਦਿੱਤਾ। ਮੈਨੂੰ ਖੁਸ਼ੀ ਸੀ ਕਿ ਭੂਰਾ ਇੰਨਾ ਪਿਆਰ ਕਰਦਾ ਬੱਚੇ ਨੂੰ। ਉਹਨੇ ਮੈਨੂੰ ਨਾਮ ਵੀ ਦੱਸਿਆ ਸੀ ਬੱਚੇ ਦਾ, ਜੀਤ।
ਮੈਂ ਤੁਹਾਡੀ ਮਦਦ ਕਰਨੀ ਚਾਹੁੰਦਾ ਸੀ, ਪਰ ਕਿਵੇਂ ਕਰਦਾ ਇਹੋ ਪਤਾ ਨਹੀਂ ਸੀ ਚੱਲ ਰਿਹਾ ਮੈਨੂੰ। ਮੈਂ ਸੋਚਿਆ ਕਿ ਤੂੰ ਆਪਣੇ ਘਰ ਵਿੱਚ ਖੁਸ਼ ਹਾਂ। ਮੈਂ ਵਾਪਸ ਕਨੇਡਾ ਆ ਗਿਆ। ਸਾਡੇ ਵਿਆਹ ਨੂੰ 20 ਸਾਲ ਹੋ ਗਏ, ਪਰ ਕੋਈ ਬੱਚਾ ਨਾ ਹੋਇਆ। ਫਿਰ ਇੱਧਰ ਆ ਕੇ ਇਲਾਜ ਕਰਵਾਇਆ ਸੀ ਤੇ ਕਈ ਸਾਲਾਂ ਬਾਅਦ ਇੱਕ ਧੀ ਤੇ ਪੁੱਤ ਦੀ ਦਾਤ ਮਿਲੀ ਆ। ਇੰਨੇ ਨੂੰ ਮੰਨਤ ਆ ਗਈ ਤੇ ਆਖਦੀ ਕਿ ਅੰਕਲ, ਜੇਕਰ ਤੁਸੀਂ ਮੇਰੀ ਚਾਚੀ ਦਾ ਇਲਾਜ ਕਰਵਾ ਦਿਓ, ਆਪਰੇਸ਼ਨ ਹੋਣਾ ਹੈ ਇਹਨਾਂ ਦਾ। ਬਲਬੀਰੋ ਨੇ ਮੰਨਤ ਨੂੰ ਘੂਰੀ ਵੱਟੀ। ਬਾਗੀ ਨੇ ਕਿਹਾ, ਹਾਂ, ਮੈਂ ਕਿਸੇ ਵਧੀਆ ਹਸਪਤਾਲ ਤੋਂ ਦਿਖਾਉਣਾ ਆ ਇਹਨੂੰ। ਬਲਬੀਰੋ ਕਹਿੰਦੀ, ਨਹੀਂ, ਤੁਸੀਂ ਮੇਰਾ ਇਲਾਜ ਰਹਿਣ ਦਿਓ, ਮੇਰੇ ਜੀਤੇ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢ ਲਓ ਕਿਸੇ ਤਰ੍ਹਾਂ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਬਾਗੀ ਨੇ ਕਿਹਾ ਕਿ ਮੈਂ ਆਪਰੇਸ਼ਨ ਵੀ ਕਰਵਾ ਦੇਣਾ ਤੇਰਾ ਤੇ ਜੀਤੇ ਦਾ ਨਸ਼ਾ ਵੀ ਛੁਡਾ ਦੇਣਾ। ਬਾਗੀ ਨੇ ਬੀਰੋ ਨੂੰ ਸ਼ਹਿਰ ਦੇ ਵਧੀਆ ਹਸਪਤਾਲ ਵਿੱਚ ਦਿਖਾ ਕੇ ਉਹਦੇ ਦਿਲ ਦਾ ਆਪਰੇਸ਼ਨ ਕਰਵਾ ਦਿੱਤਾ। ਮੰਨਤ ਨੇ ਸਭ ਨੂੰ ਇਹੋ ਕਿਹਾ ਸੀ ਕਿ ਉਸਨੇ ਇੱਕ ਦਾਨੀ ਸੱਜਣ ਨੂੰ ਮਿਲ ਕੇ ਚਾਚੀ ਦਾ ਆਪਰੇਸ਼ਨ ਕਰਵਾਇਆ। ਹੁਣ ਜੀਤੇ ਨੂੰ ਸਮਝਾਉਣ ਲਈ ਮੰਨਤ ਨੇ ਸਕੀਮ ਲਗਾਈ। ਰੱਖੜੀ ਸੀ ਤੇ ਮੰਨਤ ਜੀਤੇ ਦੇ ਵੀ ਰੱਖੜੀ ਬੰਨ੍ਹਦੀ ਹੁੰਦੀ ਸੀ। ਜੀਤਾ ਆਪਣੇ ਕਮਰੇ ਵਿੱਚ ਲੰਮਾ ਪਿਆ ਹੋਇਆ ਸੀ ਤੇ ਮੰਨਤ ਆਈ ਤੇ ਆਖਦੀ, ਜੀਤੇ ਭਰਾ, ਰੱਖੜੀ ਬੰਨ੍ਹ ਦੇਵਾਂ? ਜੀਤਾ ਆਖਦਾ, ਹਾਂ, ਬੰਨ੍ਹ ਦੇ। ਰੱਖੜੀ ਬੰਨ੍ਹ ਉਹ ਰੋਣ ਲੱਗ ਪਿਆ ਤੇ ਆਖਦਾ, ਮੇਰੇ ਕੋਲ ਕੋਈ ਪੈਸਾ ਨਹੀਂ ਤੈਨੂੰ ਦੇਣ ਲਈ ਮੇਰੀ ਭੈਣ। ਮੰਨਤ ਕਹਿੰਦੀ, ਮੈਨੂੰ ਪੈਸੇ ਨਹੀਂ ਚਾਹੀਦੇ, ਇੱਕ ਵਾਅਦਾ ਚਾਹੀਦਾ ਤੇਰੇ ਕੋਲੋਂ। ਜੀਤਾ ਕਹਿੰਦਾ, ਹਾਂ ਬੋਲ। ਮੰਨਤ ਕਹਿੰਦੀ, ਤੂੰ ਨਸ਼ਾ ਛੱਡਣ ਲਈ ਨਸ਼ਾ ਛਡਾਊ ਕੈਂਪ ਵਿੱਚ ਭਰਤੀ ਹੋਵੇਂਗਾ ਤੇ ਇੱਕ ਵਾਰ ਨਸ਼ਾ ਛੱਡ ਦੁਬਾਰਾ ਨਹੀਂ ਕਰੇਗਾ। ਜੀਤਾ ਮੰਨ ਗਿਆ ਤੇ ਮੰਨਤ ਨੇ ਉਸਨੂੰ ਬਾਗੀ ਅੰਕਲ ਬਾਰੇ ਇੰਨਾ ਹੀ ਦੱਸਿਆ ਕਿ ਉਹ ਲੋਕਾਂ ਨੂੰ ਸਿੱਧੇ ਰਾਹ ਪਾਉਣ ਨੂੰ ਬਹੁਤ ਉਪਰਾਲੇ ਕਰਦੇ ਆ, ਪਰ ਜੇਕਰ ਤੇ ਅਗਲਾ ਸੱਚੀ ਮੁੱਚੀ ਹੀ ਸੁਧਰਨਾ ਚਾਹੁੰਦਾ ਹੋਵੇ ਤਾਂ। ਮੈਂ ਉਹਨਾਂ ਨਾਲ ਗੱਲ ਕੀਤੀ ਆ ਤੇਰੇ ਬਾਰੇ। ਉਸੇ ਦਿਨ ਹੀ ਮੰਨਤ ਨੇ ਬਾਗੀ ਨੂੰ ਆਖ ਜੀਤੇ ਨੂੰ ਨਸ਼ਾ ਛਡਾਊ ਕੇਂਦਰ ਭੇਜ ਦਿੱਤਾ। ਜਦੋਂ ਜੀਤਾ ਥੋੜ੍ਹੇ ਮਹੀਨਿਆਂ ਬਾਅਦ ਵਾਪਸ ਆਇਆ ਤੇ ਬਹੁਤ ਬਦਲ ਚੁੱਕਾ ਸੀ। ਘਰ ਆ ਕੇ ਸੀਰਤ ਨੂੰ ਪਿਆਰ ਨਾਲ ਚੁੱਕਿਆ ਤੇ ਭੋਲੀ ਤੇ ਬਲਬੀਰੋ ਨੂੰ ਵੀ ਚੰਗੀ ਤਰ੍ਹਾਂ ਬੁਲਾਇਆ। ਉਹਦੀ ਸਿਹਤ ਵੀ ਪਹਿਲਾਂ ਨਾਲੋਂ ਸੋਹਣੀ ਸੀ।
ਮੰਨਤ ਨੇ ਬਾਗੀ ਦੀ ਗੱਲ ਬਲਬੀਰੋ ਨਾਲ ਫੋਨ 'ਤੇ ਕਰਵਾਈ ਤੇ ਬਾਗੀ ਨੇ ਕਿਹਾ, ਮੈਂ ਜੀਤੇ ਨੂੰ ਕਿਸੇ ਕੰਮ ਧੰਦੇ ਵਿੱਚ ਲਗਾਉਣਾ ਚਾਹੁੰਦਾ ਆਂ, ਵਿਹਲਾ ਕਿਤੇ ਫਿਰ ਨਾ ਨਸ਼ੇ ਪੱਤੇ ਬਾਰੇ ਸੋਚੇ। ਬਾਗੀ ਦੀ ਬਹੁਤ ਸਾਰੀ ਜ਼ਮੀਨ ਸੀ। ਉਹਨੇ ਕਿਹਾ ਕਿ ਮੈਂ ਜੀਤੇ ਨੂੰ ਖੇਤੀ ਨੂੰ ਦੇ ਦਿੰਦਾ ਆਂ ਜ਼ਮੀਨ। ਬਲਬੀਰੋ ਨੇ ਕਿਹਾ ਕਿ ਤੁਸੀਂ ਮੇਰੇ ਆਪਰੇਸ਼ਨ ਦਾ ਖਰਚ ਚੁੱਕਿਆ ਤੇ ਜੀਤੇ ਦਾ ਨਸ਼ਾ ਛੁਡਾਇਆ, ਇਹੋ ਤੇ ਠੀਕ ਆ, ਪਰ ਹੁਣ ਇਸ ਤੋਂ ਵੱਧ ਨਾ ਕਰੋ। ਜੀਤੇ ਨੇ ਵੀ ਸੋਚਣਾ ਕਿ ਕੋਈ ਅਜਨਬੀ ਸਾਡੀ ਇੰਨੀ ਮਦਦ ਕਿਉਂ ਕਰਦਾ ਆ। ਮੰਨਤ ਨੇ ਕਿਹਾ ਕਿ ਜੀਤੇ ਨੂੰ ਆਖ ਦਿੰਦੇ ਆ ਕਿ ਜ਼ਮੀਨ ਠੇਕੇ 'ਤੇ ਲਈ ਆ, ਤੂੰ ਖੇਤੀ ਕਰਨੀ ਆ ਇੱਥੇ ਤੇ ਸਾਲ ਬਾਅਦ ਠੇਕਾ ਦਿੰਦਾ ਰਹੀਂ। ਮੰਨਤ ਤੇ ਭੋਲੀ ਨੇ ਜੀਤੇ ਨੂੰ ਖੇਤੀ ਕਰਨ ਨੂੰ ਮਨਾ ਲਿਆ। ਜੀਤਾ ਹੁਣ ਬਾਗੀ ਦੀ ਸਾਰੀ ਜ਼ਮੀਨ ਦੀ ਵਾਹੀ ਕਰਦਾ ਸੀ। ਬਾਗੀ ਆਪਣੇ ਪਰਿਵਾਰ ਨਾਲ ਕਨੇਡਾ ਚਲਿਆ ਗਿਆ। ਜੀਤੇ ਦੀ ਮਿਹਨਤ ਸਦਕਾ ਹੁਣ ਉਹਨਾਂ ਨੇ ਘਰ ਵੀ ਨਵਾਂ ਬਣਾ ਲਿਆ ਸੀ। ਬਾਗੀ ਨੇ ਜੀਤੇ ਕੋਲੋਂ ਕਦੇ ਵੀ ਜ਼ਮੀਨ ਦੇ ਠੇਕੇ ਦੇ ਪੈਸੇ ਨਾ ਲਏ। ਜੀਤੇ ਨੇ ਕਈ ਵਾਰ ਫੋਨ ਕੀਤਾ ਪੈਸੇ ਦੇਣ ਨੂੰ, ਪਰ ਬਾਗੀ ਨੇ ਆਖ ਦੇਣਾ ਕਿ ਤੂੰ ਆਪਣੇ ਅਕਾਊਂਟ ਵਿੱਚ ਜਮ੍ਹਾਂ ਰੱਖ ਤੇ ਮੈਂ ਫਿਰ ਕਿਤੇ ਲੈ ਲਵਾਂਗਾ। ਬਾਗੀ ਦੇ ਘਰ ਵਾਲੀ ਬਹੁਤ ਚੰਗੀ ਸੀ। ਉਹਨੇ ਬਾਗੀ ਕੋਲੋਂ ਕਦੇ ਵੀ ਪੈਸੇ ਦੇ ਹਿਸਾਬ ਕਿਤਾਬ ਬਾਰੇ ਨਾ ਪੁੱਛਿਆ। ਜੀਤੇ ਨੂੰ ਹੁਣ ਮੁੰਡਾ ਹੋਇਆ ਸੀ ਤੇ ਲੋਹੜੀ 'ਤੇ ਸਭ ਇਕੱਠੇ ਹੋਏ ਸਨ, ਖੂਬ ਰੌਣਕ ਲੱਗੀ ਸੀ। ਬਲਬੀਰੋ ਮੰਨਤ ਦਾ ਵਾਰ-ਵਾਰ ਧੰਨਵਾਦ ਕਰਦੀ ਰਹਿੰਦੀ ਕਿ ਧੀਏ, ਸਭ ਤੇਰੇ ਕਰਕੇ ਹੀ ਆ। ਮੰਨਤ ਆਖਦੀ ਕਿ ਮੈਨੂੰ ਸ਼ਰਮਿੰਦਾ ਨਾ ਕਰਿਆ ਕਰੋ ਐਦਾਂ ਵਾਰ-ਵਾਰ ਆਖ ਕੇ। ਮੰਨਤ ਨੇ ਗੱਲ ਹੋਰ ਪਾਸੇ ਨੂੰ ਮੋੜੀ ਤੇ ਹੱਸਦੀ ਹੋਈ ਆਖਦੀ ਕਿ ਹੁਣ ਮਿੰਦੋ ਭੂਆ ਦੀ ਨੂੰਹ ਨੂੰ ਆਪਣੀ ਪਸੰਦ ਦਾ ਸੂਟ ਲੈ ਕੇ ਦਿਓ, ਭੂਆ ਫਿਰ ਨਾ ਰੁੱਸ ਜਾਵੇ, ਤਰਲੇ ਮਿੰਨਤਾਂ ਕਰ ਕਰ ਲਿਆਂਦੀ ਆ ਪਹਿਲਾਂ ਹੀ। ਭੋਲੀ ਦੇ ਪੇਕੇ ਵੀ ਹੁਣ ਮਿਲਣ ਵਰਤਣ ਲੱਗ ਪਏ ਸੀ। ਜੀਤਾ ਆਪ ਗਿਆ ਸੀ ਉਹਨਾਂ ਨੂੰ ਮੁੰਡਾ ਜੰਮੇ ਤੇ ਲੱਡੂ ਦੇਣ। ਬਲਬੀਰੋ ਦੇ ਪੇਕੇ ਮਾਂ-ਬਾਪ ਨਹੀਂ ਰਹੇ ਸੀ ਹੁਣ, ਭਰਾ ਉਹਦੇ ਨਾਲ ਨਹੀਂ ਮਿਲਣਾ ਚਾਹੁੰਦਾ ਸੀ।
ਜੀਤੇ ਨੇ ਬਾਗੀ ਨੂੰ ਫੋਨ ਕਰ ਬੁਲਾਇਆ ਸੀ ਲੋਹੜੀ 'ਤੇ। ਬਾਗੀ ਆਪਣੇ ਟੱਬਰ ਨਾਲ ਪਹੁੰਚਿਆ ਸੀ। ਜੀਤਾ ਬਾਗੀ ਨੂੰ ਆਖਦਾ, ਅੰਕਲ, ਤੁਸੀਂ ਸੱਚਮੁੱਚ ਹੀ ਮੇਰੀ ਜ਼ਿੰਦਗੀ ਵਿੱਚ ਰੱਬ ਬਣ ਕੇ ਆਏ ਮੇਰੇ ਲਈ। ਬਾਗੀ ਨੇ ਜੀਤੇ ਨੂੰ ਘੁੱਟ ਕੇ ਜੱਫੀ ਪਾਈ ਤੇ ਜੀਤੇ ਦੇ ਦਿਲ ਵਿੱਚ ਪਤਾ ਨਹੀਂ ਕੀ ਆਇਆ, ਉਹ ਆਪਣਾ ਚਿਹਰਾ ਅੰਦਰ ਜਾ ਕੇ ਸ਼ੀਸ਼ੇ ਵਿੱਚ ਦੇਖਣ ਲੱਗਾ। ਜੀਤੇ ਦੇ ਨਸ਼ਾ ਛੱਡਣ ਨਾਲ ਹੁਣ ਬਲਬੀਰੋ ਨੂੰ ਆਪਣਾ ਘਰ ਸਵਰਗ ਵਰਗਾ ਲੱਗਦਾ। ਇਕੱਲੀ ਬੈਠੀ ਆਪਣੇ ਪੁਰਾਣੇ ਵਕਤ ਨੂੰ ਯਾਦ ਕਰ ਕਦੇ ਖੁਸ਼ ਹੁੰਦੀ ਤੇ ਕਦੇ ਉਦਾਸ ਹੁੰਦੀ ਰਹਿੰਦੀ ਸੀ। ਯਾਦਾਂ ਹੁਣ ਹਰ ਵਕਤ ਪਰਛਾਵੇਂ ਦੀ ਤਰ੍ਹਾਂ ਉਹਦੇ ਨਾਲ ਰਹਿੰਦੀਆਂ। ਕੱਚੀ ਉਮਰ ਵਿੱਚ ਕੀਤੀਆਂ ਗਲਤੀਆਂ ਦੀ ਸਜ਼ਾ ਕਈ ਵਾਰ ਪੂਰੀ ਜ਼ਿੰਦਗੀ ਭੁਗਤਣੀ ਪੈਂਦੀ ਆ, ਜਿਸ ਤਰ੍ਹਾਂ ਇਸ ਕਹਾਣੀ ਵਿੱਚ ਬਲਬੀਰੋ ਨਾਲ ਹੋਇਆ। ਉਹਨੂੰ ਉਸ ਦੀ ਅਧਿਆਪਕਾ ਨੇ ਸਮਝਾਇਆ ਵੀ ਸੀ, ਪਰ ਉਹਨੇ ਧਿਆਨ ਨਾ ਦਿੱਤਾ ਤੇ ਬਾਗੀ ਨਾਲ ਛੋਟੀ ਉਮਰੇ ਹੀ ਪਿਆਰ ਵਿੱਚ ਬਹੁਤ ਅੱਗੇ ਨਿਕਲ ਗਈ। ਬਾਗੀ ਵੀ ਬਰਾਬਰ ਦਾ ਜ਼ਿੰਮੇਵਾਰ ਸੀ ਗਲਤੀ ਲਈ, ਪਰ ਸਮਾਜ ਨੇ ਸਿਰਫ ਬੀਰੋ ਨੂੰ ਹੀ ਮਾੜਾ ਕਿਹਾ ਕਿਉਂਕਿ ਉਹ ਇੱਕ ਕੁੜੀ ਸੀ। ਬੀਰੋ ਦੇ ਮਾਂ-ਬਾਪ ਨੇ ਵੀ ਉਸ ਤੋਂ ਮੂੰਹ ਮੋੜ ਲਿਆ, ਇੱਥੋਂ ਤੱਕ ਕਿ ਬੀਰੋ ਦੇ ਆਪਣੇ ਪੁੱਤ ਨੇ ਵੀ ਉਸ ਨੂੰ ਹੀ ਮਾੜਾ ਕਿਹਾ। ਕਈ ਲੋਕ ਪਰੇਸ਼ਾਨੀ ਵਿੱਚ ਹੋਣ ਕਰਕੇ ਨਸ਼ੇ ਦਾ ਸਹਾਰਾ ਲੈਣ ਲੱਗ ਪੈਂਦੇ ਨੇ ਤੇ ਆਪਣਾ ਘਰ ਖਰਾਬ ਕਰ ਲੈਂਦੇ ਹਨ। ਪਰੇਸ਼ਾਨੀ ਵਿੱਚੋਂ ਨਿਕਲਣ ਲਈ ਨਸ਼ੇ ਦਾ ਸਹਾਰਾ ਲੈਣਾ ਬਿਲਕੁਲ ਗਲਤ ਹੈ। ਇਹ ਕਹਾਣੀ ਸਮਾਪਤ ਹੁੰਦੀ ਹੈ ਜੀ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ, ਕਿਉਂਕਿ ਬਹੁਤ ਹੀ ਸਿੱਖਿਆਦਾਇਕ ਕਹਾਣੀ ਆ। ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਜ਼ਰੂਰ ਸੁਣਨੀ ਚਾਹੀਦੀ ਆ। ਧੰਨਵਾਦ ਜੀ।